Check. Three, two, one.
ਮਾਂ ਬਾਪ ਦਾ ਚਲੇ ਜਾਣਾ ਪਰਿਵਾਰ ਦੇ ਲਈ ਦੁਖਦਾਈ ਹੁੰਦਾ, ਭਰਾਵਾਂ ਦਾ ਚਲੇ ਜਾਣਾ ਦੁਖਦਾਈ ਹੁੰਦਾ ਹੈ। ਖਾਸ ਕਰਕੇ ਪੁੱਤਰਾਂ ਲਈ ਤੇ ਭਰਾਵਾਂ ਦੇ ਲਈ ਉਹ ਮੁਹੱਬਤ ਦੁਨੀਆ ਦੇ ਅੰਦਰੋਂ ਕਦੇ ਲੱਭਦੀ ਨਹੀਂ ਜਿਹੜੀ ਭਰਾਵਾਂ ਨੇ ਦਿੱਤੀ ਹੋਵੇ। ਭਾਈਆਂ ਬਾਝ ਨਾ ਮਜਲਸਾਂ ਸੋਹੰਦੀਆਂ ਨੇ ਤੇ ਧੀਆਂ ਪੁੱਤਾਂ ਨਾ ਜੱਗ ਤੇ ਨਾਂ ਲੋਕੋ। ਭਾਈ ਮਰੇ ਬਰੋਬਰੋਂ ਧਿਰ ਟੁੱਟੇ, ਕਹਿੰਦੇ ਟੁੱਟ ਜਾਂਦੀ ਸੱਜੀ ਬਾਂਹ ਲੋਕੋ। ਇੱਕ ਇਹ ਮੁਹੱਬਤ ਹੈ ਦੁਨੀਆ ਦੇ ਅੰਦਰ।
ਉਸ ਦਿਨ ਪਤਾ ਲੱਗਿਆ ਕਿ ਭਰਾਵਾਂ ਦਾ ਕਿੰਨਾ ਦੁੱਖ ਹੁੰਦਾ। ਜਿਵੇਂ ਕਹਿੰਦੇ ਭਰਾਵਾਂ ਇੱਕ ਬਾਂਹ ਹੁੰਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਸਾਰਿਆਂ ਨੂੰ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਚੇ ਪਾਤਸ਼ਾਹ ਦੇ ਮਹਾਂਵਾਕ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਜਸਵਿੰਦਰ ਸਿੰਘ ਜੀ ਫੌਜੀ ਸਾਹਿਬ, ਜੋ ਪਰਮਾਤਮਾ ਵੱਲੋਂ ਬਖਸ਼ੀ ਸਵਾਸਾਂ ਦੀ ਪੂੰਜੀ ਨੂੰ ਸਮੇਟਦੇ ਹੋਏ ਫਾਨੀ ਸੰਸਾਰ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਅਲਵਿਦਾ ਕਹਿ ਕੇ ਚਲੇ ਗਏ ਹਨ। ਅੱਜ ਅਸੀਂ ਸਾਰੇ ਹੀ ਉਹਨਾਂ ਦੀ ਅੰਤਿਮ ਅਰਦਾਸ ਅਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਇੱਥੇ ਪਹੁੰਚੇ ਹਾਂ, ਕਿਉਂਕਿ ਸਮਾਂ ਲੈ ਕੇ ਮੈਂ ਮਾਫੀ ਚਾਹੁੰਦਾ ਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹੈ, ਸੱਚੇ ਪਾਤਸ਼ਾਹ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀਂ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ।
ਸਾਰੇ ਇਹ ਜਾਣਦੇ ਹਾਂ ਕਿ ਸਾਡੇ ਵੱਡੇ ਵੀਰ ਸਰਦਾਰ ਜਸਵਿੰਦਰ ਸਿੰਘ ਜੀ ਐਕਸ ਸਰਵਿਸਮੈਨ, ਜਿਹੜੇ ਸਾਡੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਚੰਡੀਗੜ੍ਹ ਯੂਨਿਟ ਦੇ ਇੰਚਾਰਜ ਰਜਿੰਦਰ ਸਿੰਘ ਨਨਹੇੜੀਆਂ ਸਾਹਿਬ ਦੇ ਵੱਡੇ ਭਰਾ, ਕੁਝ ਦਿਨ ਪਹਿਲਾਂ ਸਾਨੂੰ ਸਦੀਵੀ ਵਿਛੋੜਾ ਦੇ ਗਏ। ਵੱਲੋਂ, ਆਪਣੇ ਪਰਿਵਾਰ ਵੱਲੋਂ, ਬਹੁਜਨ ਸਮਾਜ ਪਾਰਟੀ ਪੰਜਾਬ ਜ਼ਿਲ੍ਹਾ ਮੋਹਾਲੀ ਦੇ ਸਾਰੇ ਲੀਡਰਸ਼ਿਪ ਵੱਲੋਂ ਵਿਛੜੀ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਡਾਢੇ ਦੁੱਖ ਦੇ ਸਮੇਂ ਦੇ ਉੱਤੇ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਵਾਸਤੇ ਆਏ ਆਪਾਂ ਸਾਰੇ ਕਿ ਪਰਿਵਾਰ ਦਾ ਉਹ ਜੀ ਦੁਨੀਆ ਤੋਂ ਚਲਾ ਗਿਆ, ਜਿਹੜਾ ਕੁਦਰਤ ਦਾ ਬਣਾਇਆ ਕਾਨੂੰਨ ਹੈ ਉਹਦੇ ਮੁਤਾਬਕ ਪਰਿਵਾਰ ਨੂੰ ਬਹੁਤ ਵਿਛੋੜੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦੋਂ ਕੋਈ ਵਿਅਕਤੀ ਦੁਨੀਆ ਤੇ ਆਉਂਦਾ ਤੇ ਦੁਨੀਆ ਤੋਂ ਜਾਂਦਾ ਹੈ, ਆਉਣ ਵੇਲੇ ਖੁਸ਼ੀ ਹੁੰਦੀ ਹੈ ਤੇ ਜਾਣ ਵੇਲੇ ਬਹੁਤ ਦੁੱਖ ਮਹਿਸੂਸ ਹੁੰਦਾ ਹੈ। ਮੌਤ ਇੱਕ ਬਹੁਤ ਸੰਖੇਪ ਤੇ ਛੋਟਾ ਸ਼ਬਦ ਹੈ, ਪਰ ਇਹਦੇ ਅੰਦਰ ਦੁੱਖ ਤੇ ਵਿਛੋੜਾ ਬਹੁਤ ਲੰਬਾ ਹੈ। ਪੁੱਤਰਾਂ ਦੇ ਲਈ, ਪਰਿਵਾਰ ਦੇ ਲਈ ਸਦੀਵੀ ਵਿਛੋੜਾ ਬਣ ਜਾਂਦਾ ਹੈ। ਜਿਹੜੀ ਡਾਢੀ ਮੁਹੱਬਤ ਪੁੱਤਰਾਂ ਨੂੰ ਤੇ ਪਰਿਵਾਰ ਨੂੰ, ਭਰਾਵਾਂ ਨੂੰ ਸਰਦਾਰ ਜਸਵਿੰਦਰ ਸਿੰਘ ਹੁਣਾਂ ਨੇ ਦਿੱਤੀ ਹੋਏਗੀ, ਸ਼ਾਇਦ ਉਹ ਜ਼ਿੰਦਗੀ ਦੇ ਅੰਦਰ ਕਦੇ ਕੋਈ ਭੁੱਲ ਨਹੀਂ ਸਕਦਾ। ਮਾਂ-ਬਾਪ ਦਾ ਚਲੇ ਜਾਣਾ ਪਰਿਵਾਰ ਦੇ ਲਈ ਦੁਖਦਾਈ ਹੁੰਦਾ, ਭਰਾਵਾਂ ਦਾ ਚਲੇ ਜਾਣਾ ਦੁਖਦਾਈ ਹੁੰਦਾ ਹੈ। ਖਾਸ ਕਰਕੇ ਪੁੱਤਰਾਂ ਲਈ ਤੇ ਭਰਾਵਾਂ ਦੇ ਲਈ ਉਹ ਮੁਹੱਬਤ ਦੁਨੀਆ ਦੇ ਅੰਦਰ ਕਦੇ ਲੱਭਦੀ ਨਹੀਂ ਜਿਹੜੀ ਭਰਾਵਾਂ ਨੇ ਦਿੱਤੀ ਹੋਵੇ। ਭਾਈਆਂ ਬਾਝ ਨਾ ਮਜਲਸਾਂ ਸੋਹੰਦੀਆਂ ਨੇ ਤੇ ਧੀਆਂ ਪੁੱਤਾਂ ਨਾ ਜੱਗ ਤੇ ਨਾਂ ਲੋਕੋ। ਭਾਈ ਮਰੇ ਬਰੋਬਰੋਂ ਧਿਰ ਟੁੱਟੇ, ਕਹਿੰਦੇ ਟੁੱਟ ਜਾਂਦੀ ਸੱਜੀ ਬਾਂਹ ਲੋਕੋ। ਇੱਕ ਇਹ ਮੁਹੱਬਤ ਹੈ ਦੁਨੀਆ ਦੇ ਅੰਦਰ। ਜੇ ਇਸ ਭਰਾ ਨੂੰ ਜ਼ਿੰਦਗੀ ਦੇ ਅੰਦਰ ਕਦੇ ਜਸਵਿੰਦਰ ਸਿੰਘ ਨੇ ਸੋਚਿਆ ਹੋਵੇਗਾ ਕਿ ਉਹ ਜ਼ਿੰਦਗੀ ਦੇ ਅੰਦਰ ਸਮਾਜ ਦੀ ਸੇਵਾ ਕਰਦਾ ਰਹੇ, ਤੇ ਅੱਜ ਉਹੀ ਜਸਵਿੰਦਰ ਆਪਣੇ ਭਰਾ ਨੂੰ ਸ਼ਾਇਦ ਇਹ ਸੁਨੇਹਾ ਦੇ ਕੇ ਆਪਣੇ ਪੁੱਤਰਾਂ ਨੂੰ ਜ਼ਰੂਰ ਗਿਆ ਹੋਵੇਗਾ ਕਿ ਜਿਹੜੀ ਮੂਵਮੈਂਟ ਜਾਂ ਜਿਹੜੀ ਮੁਹੱਬਤ ਦੇ ਅੰਦਰ ਸਮਾਜ ਦੇ ਅੰਦਰ ਮੈਂ ਇੱਕ ਚੇਤਨਤਾ ਤੇ ਜਾਗਰੂਕਤਾ ਦੀ ਲਹਿਰ ਨੂੰ ਅੱਗੇ ਤੋਰਦਾ ਸੀ, ਭਰਾਵੋ ਜ਼ਰੂਰ ਉਹਨੂੰ ਅੱਗੇ ਤੋਰੀ ਰੱਖਿਓ। ਤੇ ਸ਼ਾਇਦ ਉਹ ਸੰਕਲਪ ਤੇ ਇੱਕ ਸੁਪਨਾ ਸੀ। ਤੁਰ ਜਾਣਾ ਸਭ ਨੇ ਹੈ, ਪਰ ਇਹ ਵਿਛੋੜਾ ਗੁਰੂ ਸਾਹਿਬ ਕਹਿੰਦੇ ਨੇ ਕਿ ਸਹਿਆ ਨਾ ਜਾਏ। ਤੇ ਵਿਛੋੜਾ ਸਹਿਣਾ ਬਹੁਤ ਔਖਾ ਹੈ। ਕਈ ਵਾਰ ਬੋਲਦਿਆਂ ਬੁਲਾਰੇ ਬੋਲਦੇ ਨੇ, ਅੱਖਾਂ ਚੋਂ ਹੰਝੂ ਆ ਜਾਂਦੇ ਨੇ। ਘਰ ਦੇ ਅੰਦਰ ਅਫਸੋਸ ਕਰਨ ਆਈਏ ਤਾਂ ਅੱਖਾਂ ਵਹਿ ਤੁਰਦੀਆਂ ਨੇ। ਪਰ ਗੁਰੂ ਸਾਹਿਬ ਕਹਿੰਦੇ ਕਹਿੰਦੇ ਮਤ ਕੋਈ ਪਿੱਛੋਂ ਰੋਵਸੀ ਸੋ ਮੈਂ ਮੂਲ ਨਾ ਭਾਇਆ। ਕਹਿੰਦੇ ਮੈਨੂੰ ਚੰਗਾ ਨਹੀਂ ਲੱਗਦਾ ਦੁਨੀਆ ਤੋਂ ਜਾਣ ਵਾਲੇ ਵਿਅਕਤੀ ਦੇ ਲਈ ਕੋਈ ਰੋਵੇ। ਅੱਜ ਆਪਾਂ ਅਰਦਾਸ ਕਰ ਰਹੇ ਗੁਰੂ ਚਰਨਾਂ ਦੇ ਅੰਦਰ ਕਿ ਸੱਚੇ ਪਾਤਸ਼ਾਹ ਉਸ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ। ਤੇ ਜੇ ਅਰਦਾਸ ਵੱਡੀ ਹੈ ਫਿਰ ਰੋਣਾ ਨਹੀਂ ਹੈ। ਫਿਰ ਇੱਕ ਸਵਾਲ ਪੈਦਾ ਹੁੰਦਾ, ਕਹਿੰਦੇ ਪਰਿਵਾਰ ਦਾ ਜੀ ਚਲੇ ਗਿਆ, ਬੱਚਿਆਂ ਦਾ ਬਾਪ ਚਲੇ ਗਿਆ, ਭਰਾ ਦੀ ਮੁਹੱਬਤ ਦੁਨੀਆ ਤੋਂ ਚਲੀ ਗਈ, ਫਿਰ ਕੀਤਾ ਕੀ ਜਾਵੇ? ਕਹਿੰਦੇ ਮੈਂ, ਗੁਰੂ ਸਾਹਿਬ ਨੇ ਕਿਹਾ, ਕਹਿੰਦੇ ਮੈਂ ਪਿੱਛੋਂ ਕੀਰਤਨ ਕਰਿਓ ਨਿਰਵਾਣ ਜੀਓ, ਕੈਸੋ ਗੋਪਾਲ ਪੰਡਤ ਸੱਦਿਓ, ਹਰ ਹਰ ਕਥਾ ਪੜ੍ਹੇ ਪੁਰਾਣ ਜੀਓ। ਅੱਜ ਆਪਾਂ ਜਿਸ ਮਕਸਦ ਦੇ ਨਾਲ ਇੱਥੇ ਆਏ ਹਾਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ, ਸੈਕਟਰੀ ਸਾਹਿਬ ਨੇ ਕਿਹਾ ਸਮੇਂ ਦੀ ਨਜ਼ਾਕਤ ਨੂੰ ਸਮਝਣ, ਇੱਕ ਸੰਖੇਪ ਨਹੀਂ ਇੱਕ ਲੰਬੀ ਵਾਰਤਾ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ, ਪਰ ਸਮੇਂ ਦੀ ਨਜ਼ਾਕਤ ਨੂੰ ਸਮਝਦਾ। ਆਓ, ਜੇ ਇਸ ਮਕਸਦ ਦੇ ਵਾਸਤੇ ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋਏ ਹਾਂ, ਗੁਰੂ ਚਰਨਾਂ ਦੇ ਅਰਦਾਸ ਬੇਨਤੀ ਕਰਨ ਵਾਸਤੇ। ਸਤਿਗੁਰਾਂ ਦਾ ਕਥਨ ਹੈ ਕਿ ਸੰਮਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦਿਓ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸਿਉ ਮੇਲ। ਸੱਚੇ ਪਾਤਸ਼ਾਹ, ਉਸ ਵਿਛੜੀ ਹੋਈ ਆਤਮਾ ਨੇ ਨਹੀਂ ਆਉਣਾ। ਇੱਕ ਕਵੀ ਨੇ ਬੜੀਆਂ ਸੁੰਦਰ ਸਤਰਾਂ ਲਿਖੀਆਂ ਨੇ, ਕਹਿੰਦੇ ਪਿੱਪਲ ਦੇ ਪੱਤਿਆ ਵੇ ਟੁੱਟੇ ਟਾਹਣ ਤਾਂ ਜੁੜਦੇ ਨਹੀਂ, ਉਹ ਰੁੱਸੇ ਤਾਂ ਮੁੜ ਆਉਂਦੇ, ਮੋਏ ਕਦ ਮੁੜਦੇ ਨਹੀਂ। ਹਰਦਮ ਸ਼ੁਕਰ ਹੈ ਤੇਰਾ, ਨਾ ਸ਼ਿਕਵਾ ਨਾ ਕੋਈ ਗਿਲਾ ਹੈ, ਹਮ ਹੈ ਉਸੀ ਮੇ ਰਾਜੀ ਜਿਸਮੇਂ ਤੇਰੀ ਰਜ਼ਾ ਹੈ। ਇੱਕ ਕੁਦਰਤ ਦਾ ਬਣਾਇਆ ਕਾਨੂੰਨ, ਗੁਰੂ ਸਾਹਿਬ ਦੇ ਸਿਧਾਂਤ। ਗੁਰੂ ਸਾਹਿਬ ਦੁਨੀਆ ਤੋਂ ਚਲੇ ਗਏ, ਪਰ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦਾ ਸੁਪਨਾ ਅੱਜ ਗੁਰੂ ਗ੍ਰੰਥ ਸਾਹਿਬ ਸਾਡੇ ਦਰਮਿਆਨ ਹੈ। ਅੱਜ ਸਾਡੇ ਅੰਦਰ ਸਾਂਝੀਵਾਲਤਾ ਦਾ ਉਪਦੇਸ਼ ਲੋਕਾਂ ਤੱਕ ਪਹੁੰਚਾਉਣਾ ਇਨਸਾਨੀਅਤ ਦੀ ਜ਼ਿੰਮੇਵਾਰੀ ਹੈ। ਇਸ ਇਨਸਾਨੀਅਤ ਦੇ ਅੰਦਰ ਵਸਦੇ ਹੋਏ ਦੋਸਤੋ, ਭਰਾਵੋ, ਇਸ ਜ਼ਿੰਮੇਵਾਰੀ ਤੋਂ ਕਦੇ ਲਾਂਭੇ ਨਾ ਹੋਵੋ। ਜੋਗਾ ਸਿੰਘ ਪਨੌਦੀਆ ਜੀ ਨੇ ਇੱਕ ਬਹੁਤ ਵੱਡੀ ਗੱਲ ਔਰ ਬਜਹੇੜੀ ਸਾਹਿਬ ਵੀ ਕਹਿ ਕੇ ਗਏ ਨੇ ਕਿ ਉਹ ਮਿਸ਼ਨ ਤੇ ਗੁਰੂਆਂ ਦਾ ਮਿਸ਼ਨ ਤੇ ਸਿਧਾਂਤ, ਸੱਚ ਜਾਣਿਓ, ਅੱਜ ਅਸੀਂ ਜ਼ਿੰਦਗੀ ਦੇ ਅੰਦਰ ਕਿਸੇ ਮੁਕਾਮ ਤੇ ਪਹੁੰਚੇ ਹਾਂ ਤਾਂ ਇਹਦੇ ਅੰਦਰ ਸਾਡੇ ਗੁਰੂਆਂ ਦੇ ਸਿਧਾਂਤਾਂ ਨੂੰ ਅੱਗੇ ਲਿਜਾਉਣ ਦੇ ਲਈ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ। ਸਾਹਿਬ ਕਾਂਸ਼ੀ ਰਾਮ ਦੇ ਅੰਦੋਲਨ 'ਚ ਲੰਬਾ ਸਮਾਂ ਜ਼ਿੰਦਗੀ ਦਾ ਗੁਜ਼ਾਰਿਆ ਔਰ ਮਾਨਯੋਗ ਰਾਜਾ ਜੀ ਦੇ ਨਾਲ ਮੈਂ ਬਹੁਤ ਭਰਾਵਾਂ ਵਰਗੀ ਡਾਢੀ ਮੁਹੱਬਤ ਦਾ ਇਜ਼ਹਾਰ ਕਰਨ ਵਾਲਾ ਭਰੀ ਸਭਾ ਦੇ ਅੰਦਰ। ਬੇਟੀ ਦਾ ਵਿਆਹ ਸੀ, ਸ਼ਾਇਦ ਮੈਂ ਆ ਨਹੀਂ ਸਕਿਆ। ਅੱਜ ਮੇਰੇ ਜ਼ਿੰਦਗੀ ਦੇ ਬੜੇ ਰੁਝੇਵੇਂ ਨੇ। ਮੈਂ ਆਪਣੇ ਬੇਟੇ ਤੇ ਮੇਰੀ ਬੇਟੀ ਹਲਕੇ ਦੇ ਅੰਦਰ ਹੈ। ਮੈਂ ਸੋਚਿਆ ਯਾਰ ਕਿਤੇ ਰਾਜਾ ਮੇਰੇ ਤੋਂ ਗੁੱਸੇ ਨਾ ਹੋ ਜਾਵੇ ਕਿ ਮੇਰੀ ਬਾਂਹ ਟੁੱਟ ਗਈ, ਮੇਰਾ ਭਰਾ ਦੁਨੀਆ ਤੋਂ ਚਲੇ ਗਿਆ, ਜਿਸ ਦੇ ਨਾਲ ਮੇਰੀ ਇੰਨੀ ਮੁਹੱਬਤ ਸੀ, ਉਹ ਮੇਰਾ ਦੋਸਤ ਮੇਰੇ ਨਾਲ ਦੁੱਖ ਵੰਡਾਉਣ ਵਾਸਤੇ ਨਹੀਂ ਆਇਆ। ਸੋ ਮੈਂ ਆਪਣੀ ਇਸ ਮੁਹੱਬਤ ਦਾ ਇਜ਼ਹਾਰ ਕਰਨ ਵਾਸਤੇ ਰਾਜਾ ਜੀ ਤੁਹਾਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਜੇ ਭਰਾ ਦੀ ਮੁਹੱਬਤ ਦੁਨੀਆ ਤੋਂ ਚਲੀ ਗਈ ਹੈ, ਉਹਨਾਂ ਦੇ ਪੁੱਤਰਾਂ ਨੂੰ ਜ਼ਿੰਦਗੀ ਦੇ ਅੰਦਰ ਜ਼ਰੂਰ ਦਿਲ ਦੇ ਨਾਲ ਲਾ ਕੇ ਅੱਗੇ ਵਧਣ ਦੇ ਲਈ ਇੱਕ ਮੁਹੱਬਤ ਤੇ ਪਿਆਰ ਜ਼ਰੂਰ ਦਿੰਦੇ ਰਹੀਓ, ਤਾਂ ਕਿ ਉਹਨਾਂ ਨੂੰ ਬਾਪ ਦੀ ਮੁਹੱਬਤ ਜਿਹੜੀ ਹੈ ਉਹ ਤੁਹਾਡੇ ਵਿੱਚੋਂ ਦਿਸਦੀ ਰਹੇ। ਮੈਂ ਹੋਰ ਜ਼ਿਆਦਾ ਨਾ ਬੋਲਦਾ ਹੋਇਆ ਤੁਹਾਡਾ ਸਾਰਿਆਂ ਆਇਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ। ਮੈਨੂੰ ਰਾਜਾ ਜੀ ਪੁੱਛਦੇ ਸੀ, ਕਹਿੰਦੇ ਜਲਦੀ ਤਾਂ ਨਹੀਂ ਜਾਣਾ? ਮੈਂ ਕਿਹਾ ਰਾਜਾ ਜੀ, ਅੱਜ ਤਾਂ ਮੈਂ ਸਿਰਫ ਸਮਾਂ ਬਿਤਾਉਣ ਵਾਸਤੇ ਪਰਿਵਾਰ ਦੇ ਨਾਲ ਆਇਆ, ਕਿਉਂਕਿ ਮੈਂ ਅਕਸਰ ਲੰਘਦਾ ਵੜਦਾ ਗਾਹੇ ਬਗਾਹੇ ਆਉਂਦਾ ਜਾਂਦਾ ਰਹਿਣਾ। ਸੋ ਸੱਚੇ ਪਾਤਸ਼ਾਹ ਗੁਰੂ ਕਿਰਪਾ ਕਰਨ, ਇਹ ਪਰਿਵਾਰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਵੇ। ਤੇ ਮੈਂ ਜੋ ਗੱਲ ਕਰਦਾ ਕਰਦਾ ਹੋਰ ਪਾਸੇ ਨੂੰ ਚਲਾ ਗਿਆ ਤਾਂ ਸ਼ਾਇਦ ਗੱਲ ਨੂੰ ਫਿਰ ਘੇਰ ਘੂਰ ਕੇ ਲਿਆਉਣਾ ਬੜਾ ਔਖਾ ਹੁੰਦਾ ਹੈ। ਜੋਗਾ ਸਿੰਘ ਜੀ, ਇਹ ਅੰਦੋਲਨ ਕਦੇ ਮਰਨੇ ਨਹੀਂ ਹੈ, ਇਹ ਅੰਦੋਲਨ ਸਦੀਵੀ ਹੁੰਦੇ ਨੇ। ਅੰਦੋਲਨਕਾਰੀ ਰਸਤੇ ਦੇ ਅੰਦਰ ਤੁਰਿਆ ਜਾਵੇ ਨਾ, ਉਹਨੂੰ ਕੋਈ ਸ਼ਾਬਾਸ਼ੀ ਵੀ ਦੇ ਕੇ ਅੱਗੇ ਤੋਰਨ ਦਾ ਯਤਨ ਕਰੇ ਤਾਂ ਸਮਝਿਓ ਕਿ ਉਸ ਵਿਅਕਤੀ ਦੀ ਅੰਦੋਲਨ ਦੇ ਅੰਦਰ ਬਹੁਤ ਵੱਡੀ ਦੇਣ ਹੈ।
ਤੋ ਇਸ ਪਰਿਵਾਰ ਨੇ ਤਾਂ ਆਪਣਾ ਜੀਵਨ ਜਿਹੜਾ ਹੈ ਉਹ ਸਮਾਜ ਤੇ ਕੌਮ ਦੀ ਚੜ੍ਹਦੀ ਕਲਾ ਦੇ ਵਿੱਚ ਲਾਇਆ। ਰਾਜਾ ਜੀ, ਡਟੇ ਰਹੀਓ। ਸਮਾਜ ਹਮੇਸ਼ਾ ਉਹਨਾਂ ਚੰਗੇ ਇਨਸਾਨਾਂ, ਉਹਨਾਂ ਲੋਕਾਂ ਦੀ ਕਦਰ ਕਰਦੀ ਹੈ ਜਿਹੜੇ ਦੁਨੀਆ ਦੇ ਅੰਦਰ ਇੱਕ ਇਮਾਨਦਾਰ ਆਗੂ ਵਜੋਂ ਬਣ ਕੇ ਜ਼ਿੰਦਗੀ ਦੇ ਕਿਸੇ ਮੁਕਾਮ ਤੇ ਪਹੁੰਚਣ ਦਾ ਯਤਨ ਕਰਦੇ ਨੇ। ਰਾਜਨੀਤਿਕ ਜੀਵਨ ਦੇ ਅੰਦਰ ਵਖਰੇਵੇਂ ਭਾਵੇਂ ਕਿਉਂ ਨਾ ਹੋਣ, ਪਰ ਜੇ ਜ਼ਿੰਦਗੀ ਦੇ ਅੰਦਰ ਇੱਕ ਇਮਾਨਦਾਰੀ ਜਿਉਂਦੀ ਹੈ, ਮੈਂ ਭਾਵੇਂ ਐਮਐਲਏ ਬਣਿਆ ਪਰ ਸਮਾਜ ਨੂੰ ਨਹੀਂ ਭੁੱਲਿਆ। ਅੱਜ ਵੀ ਸੜਕਾਂ ਦੇ ਉੱਤੇ ਅੰਦੋਲਨ ਕਰਦਾ, ਅੱਜ ਵੀ ਸਮਾਜ ਦੀ ਦੁੱਖ ਦੀ ਤਕਦੀਰ ਦੇ ਲਈ ਜ਼ਰੂਰ ਸੜਕਾਂ ਦੇ ਉੱਤੇ ਲੜਦਾ ਕਿ ਉਸ ਮੰਜ਼ਿਲ ਤੇ ਪਹੁੰਚਣਾ ਗੁਰੂ ਗ੍ਰੰਥ ਸਾਹਿਬ ਦਾ ਇੱਕ ਫਲਸਫਾ ਹੈ। ਅੱਜ ਦੁਨੀਆ ਦੇ ਅੰਦਰ ਅਸੀਂ ਪਦਾਰਥਵਾਦੀ ਯੁੱਗ ਦੇ ਅੰਦਰ ਅਸੀਂ ਲੀਡਰ ਲੋਕ ਮਾਨਵਤਾ ਨੂੰ ਤੇ ਸਮਾਜ ਨੂੰ ਬਿਲਕੁਲ ਭੁੱਲਦੇ ਜਾ ਰਹੇ ਹਾਂ, ਸਿਰਫ ਆਪਣੀ ਚੱਪਾ ਤੇ ਚੌਧਰ ਦੇ ਵਾਸਤੇ। ਅੱਜ ਰਾਜਨੀਤਿਕ ਜੀਵਨ ਦੇ ਅੰਦਰ ਬਹੁਤ ਕੁਝ ਦੇਖਣ ਸੋਚਣ ਨੂੰ ਮਿਲ ਰਿਹਾ। ਆਓ ਗੁਰੂ ਚਰਨਾਂ 'ਚ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ, ਇਹ ਬਾਬੇ ਨਾਨਕ ਦੀ ਧਰਤੀ ਹੈ, ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਕਰਮ ਭੂਮੀ ਹੈ, ਕਬੀਰ ਸਾਹਿਬ, ਡਾਕਟਰ ਅੰਬੇਦਕਰ ਸਾਹਿਬ, ਸਾਹਿਬ ਕਾਂਸ਼ੀ ਰਾਮ ਜੀ ਵਰਗਿਆਂ ਨੇ ਇੱਥੇ ਬਹੁਤ ਵੱਡਾ ਜੀਵਨ ਜਿਹੜਾ ਉਹ ਲੋਕਾਂ ਦੇ ਉਥਾਨ ਤੇ ਤਰੱਕੀ ਦੇ ਵਾਸਤੇ ਜਿਹੜਾ ਅੱਗੇ ਤੋਰਿਆ, ਉਹਦੇ ਅੰਦਰ ਆਪਾਂ ਜ਼ਰੂਰ ਯੋਗਦਾਨ ਪਾਉਂਦੇ ਰਹੀਏ। ਮੰਜ਼ਿਲ ਜਿਹੜੀ ਹੈ, ਜੇ ਗੁਰੂ ਚਰਨਾਂ 'ਚ ਅਰਦਾਸ ਹੈ ਤਾਂ ਇੱਕ ਦਿਨ ਮੰਜ਼ਿਲ ਵੀ ਜਿਹੜੀ ਹੈ ਉਹ ਜ਼ਰੂਰ ਨਜ਼ਦੀਕ ਦਿਸੇਗੀ। ਸੋ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹ ਪਰਿਵਾਰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਵੇ। ਆਪਾਂ ਸਾਰੇ ਲੋਕ ਅੱਜ ਜੇ ਇਸ ਮਕਸਦ ਦੇ ਲਈ ਆਏ, ਗੁਰੂ ਚਰਨਾਂ 'ਚ ਜ਼ਰੂਰ ਅਰਦਾਸ ਪ੍ਰਵਾਨ ਹੋਏਗੀ। ਸਰਦਾਰ ਜਸਵਿੰਦਰ ਸਿੰਘ ਦੇ ਜੀਵਨ ਦੀ ਪੜਚੋਲ ਅੱਜ ਲੋਕਾਂ ਦੀ ਕਚਹਿਰੀ 'ਚ ਹੋਈ ਹੈ। ਉਹਨਾਂ ਦਾ ਜੀਵਨ ਚੰਗਾ ਸੀ, ਉਹਨਾਂ ਦਾ ਪਰਿਵਾਰ ਚੰਗਾ ਸੀ। ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ।
ਜੁੜੋ, ਸ਼ਰਧਾ ਦੇ ਫੁੱਲ ਅਰਪਣ ਕੀਤੇ ਹੈ। ਐਸਸੀ ਬੀਸੀ ਅਧਿਆਪਕ ਯੂਨੀਅਨ ਪੰਜਾਬ ਦੀ ਤਰਫੋਂ ਵੀਰ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ ਔਰ ਸਮੁੱਚੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਸੱਚੇ ਪਿਤਾ ਵਾਹਿਗੁਰੂ। ਉਹਨਾਂ ਦੇ ਦੋਵੇਂ ਬੱਚੇ ਜ਼ਿੰਦਗੀ 'ਚ ਸਫਲ ਹੋਣ, ਸਮਾਜ ਦੇ ਵਿੱਚ ਆਪਣਾ ਨਾਮ ਬਣਾਉਣ, ਪਰਿਵਾਰ ਨੂੰ ਚੜ੍ਹਦੀ ਕਲਾ 'ਚ ਵਾਹਿਗੁਰੂ ਰੱਖੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਤੁਹਾਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
आज गुरु साहब की हजूरी में आए हुए जसविंदर सिंह जी के परिवार, सगे संबंधी और पार्टी के समर्थक, मैं बहुजन समाज पार्टी की तरफ चंडीगढ़ की ओर से आज इस शोक सभा में श्रद्धा के सुमन अर्पित अर्पित करता हूं और परम पिता पिता परमात्मा से अरदास करता हूं कि इनके परिवार को इस दुख से निकलने की शक्ति प्रदान करें और मैं राजा जी के साथ काफी दिनों से काम कर रहा हूं और आशा करता हूं कि बहुजन समाज पार्टी हर दुख सुख में आपके साथ खड़ी है। जय हिंद, जय भारत।
ਜਿਹੜਾ ਇਸ ਪਰਿਵਾਰ ਨਾਲ ਦੁੱਖ ਸਾਂਝਾ ਮੈਂ ਕਰਦਾ ਹੈ ਔਰ ਕਾਮਨਾ ਕਰਦਾ ਹੈ ਕਿ ਕੁਦਰਤ ਪਰਿਵਾਰ ਨੂੰ ਜਿੱਥੇ ਦੁੱਖ ਸਹਿਣ ਦੀ ਸਮਰੱਥਾ ਦੇਵੇ ਔਰ ਉਹਦੇ ਨਾਲ ਨਾਲ ਜਿਹੜਾ ਇਹਨਾਂ ਇਸ ਪਰਿਵਾਰ ਨੇ ਸਮਾਜ ਦੀ ਬਿਹਤਰੀ ਜਿਹੜੀ ਲੜਾਈ ਲੜੀ ਹੈ, ਉਸ ਬਿਹਤਰੀ ਦੇ ਲਈ ਉਹਨਾਂ ਦੇ ਬੱਚੇ, ਪੂਰਾ ਪਰਿਵਾਰ ਵੀ ਆਉਣ ਸਮੇਂ 'ਚ ਵੀ ਪਹਿਲਾਂ ਵਾਂਗ ਆਪਣੇ ਸਮਾਜ ਦੀ ਵਿਗੜੀ ਗੱਲ ਨੂੰ ਬਣਾਉਣ 'ਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਅਦ ਕੁਦਰਤ ਅੱਗੇ ਦੁਆ ਕਰਦਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਸਮੁੱਚੇ ਸਕੇ ਸੰਬੰਧੀਆਂ ਸਾਰੇ ਜਿਹੜੇ ਆਪਾਂ ਸਾਰੇ ਹੀ ਜਿਹੜੇ ਇਸ ਦੁੱਖ ਦੀ ਘੜੀ ਵਿੱਚ ਸ਼ਰੀਕ ਹੋਇਆ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਰਜਾ ਲੈਨਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਪਟਿਆਲਾ, ਕੁਲਦੀਪ ਸਿੰਘ ਜੀ ਲਾਡੀ, ਦਲੇਰ ਸੌੜ, ਲਖਵੀਰ ਸਿੰਘ ਜੀ ਲੱਕੀ, ਸ਼ਾਨੇ ਪੰਜਾਬ ਨਿਊਜ਼, ਰਵਿੰਦਰ ਸਿੰਘ ਜੀ ਗੋਲਡੀ, ਰਣਜੀਤ। ਹੁਣ ਫੌਜੀ ਸਾਹਿਬ ਦੇ ਭਰਾ ਸਰਦਾਰ ਜਿੰਦਰ ਸਿੰਘ ਨੇੜੀਆ ਜੀ ਨੂੰ ਸਰੋਪਾ ਸਿਰਫ ਫੌਜੀ ਦਾ ਦਿੱਤਾ ਜਾ ਰਿਹਾ ਜੀ। ਬੋਲੇ ਸੋ ਨਿਹਾਲ।
ਅੱਜ ਤੁਸੀਂ ਮੇਰੇ ਪਰਿਵਾਰ ਦਾ ਦੁੱਖ ਮਨਾਉਣ ਦੇ ਲਈ ਵੱਡੀ ਗਿਣਤੀ 'ਚ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ 'ਚ ਤੁਸੀਂ ਇਕੱਤਰਿਤ ਹੋਏ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਭ ਤੋਂ ਜ਼ਿਆਦਾ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਔਰ ਤੁਹਾਡਾ ਸਾਰੀਆਂ ਸੰਗਤਾਂ ਦਾ, ਰਿਸ਼ਤੇਦਾਰ, ਦੋਸਤ, ਮਿੱਤਰ, ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਇੰਨੀ ਗਰਮੀ 'ਚ ਤੁਸੀਂ ਕਾਹਲ ਨਹੀਂ ਕਰੀ, ਮੇਰੇ ਦੁੱਖ 'ਚ ਪੂਰੀ ਤਰ੍ਹਾਂ ਸ਼ਰੀਕ ਤੁਸੀਂ ਹੋਏ। ਮੈਂ ਤੁਹਾਡਾ ਸੀਸ ਨਿਵਾ ਕੇ ਧੰਨਵਾਦ ਕਰਦਾ। ਮੇਰੇ ਦੋਸਤ ਬਹੁਜਨ ਸਮਾਜ ਪਾਰਟੀ ਦੇ ਲੰਮੇ ਸਮੇਂ ਤੋਂ ਮੇਰੇ ਨਾਲ ਕੰਮ ਕੀਤਾ ਹੈ। ਬੜਾ ਪਿਆਰ, ਹਮੇਸ਼ਾ ਦਿੰਦੇ ਰਹੇ ਹੈ। ਸੁਖਵਿੰਦਰ ਕੋਟਲੀ ਜੀ, ਮੇਰੇ ਯਾਦ ਹੈ ਕਈ ਐਜੀਟੇਸ਼ਨ ਅਸੀਂ ਇਕੱਠੀਆਂ ਲੜੀਆਂ ਪੰਜਾਬ ਦੇ। ਬਲਵਿੰਦਰ ਸਿੰਘ ਕੁੰਬੜਾ ਜੀ, ਜਿਹਨਾਂ ਤੋਂ ਮੈਂ ਸਮਾਂ ਨਹੀਂ ਦੇ ਸਕਿਆ, ਮੈਂ ਤੋਂ ਮਾਫੀ ਮੰਗਾਂਗਾ। ਗਰੀਬ ਗੁਰਮੀਤ ਸਿੰਘ ਚੋਦਾ, ਉਹ ਵੀ ਪੰਜਾਬ ਦੇ ਆਗੂ ਨੇ, ਉਹਨਾਂ ਤੋਂ ਵੀ ਮੈਂ ਹੱਥ ਬੰਨ੍ਹ ਕੇ ਮਾਫੀ ਮੰਗਦਾ। ਜਗਜੀਤ ਸਿੰਘ ਕਿਸ਼ਨਗੜ੍ਹ, ਜੋ ਮੇਰੇ ਮਿੱਤਰ ਹਨ, ਕਿਉਂਕਿ ਅਸੀਂ ਬਹੁਤ ਇਕੱਠੇ ਕੰਮ ਦੋਨਾਂ ਨੇ ਮਾਨ ਸਿੰਘ ਮਨੇੜਾ ਦੀ ਅਗਵਾਈ 'ਚ ਕਰਿਆ। ਸਰਦਾਰ ਏਮ ਸਿੰਘ ਜੀ ਲੋਹਾਰੀ, ਜਿਹਨੂੰ ਮਨੇੜਾ ਜੀ ਆਪਣੇ ਗੁਰੂ ਕਿਹਾ ਕਰਦੇ ਸੀ, ਉਹ ਮੇਰੇ ਗੁਰੂ ਦੇ ਗੁਰੂ, ਉਹਨਾਂ ਤੋਂ ਵੀ ਮੈਂ ਮਾਫੀ ਮੰਗਦਾ ਹੱਥ ਬੰਨ੍ਹ ਕੇ ਕਿ ਮੈਂ ਸਮਾਂ ਨਹੀਂ ਦੇ ਪਾਇਆ। ਗੁਰੂ ਸਾਧ ਸਿੰਘ ਜੀ ਭਰਾ ਸਰਦਾਰ ਜਸਵਿੰਦਰ ਸਿੰਘ ਔਰ ਇੱਕ ਮੇਰੇ ਤੋਂ ਛੋਟੇ ਸੀ ਸਰਦਾਰ ਗਰੀਸ਼ ਸਿੰਘ, ਉਹਦੀ ਸਤਾਨਵੇਂ ਚ ਡੈਥ ਹੋ ਗਈ। ਔਰ ਜਿਸ ਦਿਨ ਸਰਦਾਰ ਜਸਵਿੰਦਰ ਸਿੰਘ ਨੂੰ ਮੈਂ ਮਿਲਿਆ ਸਾਢੇ ਸੱਤ ਵਜੇ, ਉਸ ਦਿਨ ਪਤਾ ਲੱਗਿਆ ਕਿ ਭਰਾਵਾਂ ਦਾ ਕਿੰਨਾ ਦੁੱਖ ਹੁੰਦਾ। ਜਿਵੇਂ ਕਹਿੰਦੇ ਭਰਾਵਾਂ ਇੱਕ ਬਾਂਹ ਹੁੰਦੀ, ਲੇਕਿਨ ਉਹ ਚਲੇ ਗਏ। ਮੇਰੇ ਭਰਾਵਾਂ ਨੂੰ ਵੀ ਜ਼ਿਆਦਾ ਪਿਆਰ ਮੈਨੂੰ ਸਰਦਾਰ ਜਗਦੇਵ ਸਿੰਘ ਜੀ ਸਮਾਣਾ ਹਮੇਸ਼ਾ ਮੇਰੇ ਨਾਲ ਦੁੱਖ ਸੁੱਖ 'ਚ ਖੜੇ ਹੈ। ਉਹਨਾਂ ਨੇ ਦਿਲਾਸਾ ਦਿੱਤਾ ਕਿ ਅਸੀਂ ਖੜੇ। ਅੱਜ ਤੁਸੀਂ ਆਏ, ਬੜਾ ਹੌਸਲਾ ਮਿਲਿਆ। ਜਿਵੇਂ ਸਿਆਣੇ ਕਹਿੰਦੇ ਆ, ਦੁੱਖ ਚ ਆਉਂਦੇ ਆ ਤਾਂ ਦੁੱਖ ਘਟਦਾ, ਜਾਂ ਕਦੇ ਖੁਸ਼ੀ ਸ਼ਾਮਲ ਹੁੰਦਾ ਤਾਂ ਖੁਸ਼ੀ ਵੱਧਦੀ। ਅੱਜ ਤੁਸੀਂ ਕਿਰਪਾ ਕਰੀਏ, ਮੇਰਾ ਦੁੱਖ ਘਟਿਆ। ਗੁਰੂ ਮਹਾਰਾਜ ਕਿਰਪਾ ਕਰਨਗੇ, ਕਿਉਂਕਿ ਇਹ ਮਹਾਰਾਜ ਦੀ ਭਾਣਾ ਹੈ, ਸਤਿਗੁਰ ਦਾ ਭਾਣਾ ਹੈ। ਅੱਜ ਤੁਸੀਂ ਦੇਖ ਰਹੇ ਹੈ ਕਿ ਨੌਜਵਾਨੀ ਸਾਡੀ ਜਾ ਰਹੀ ਹੈ। ਮੈਂ ਧੰਨਵਾਦ ਵੀ ਕਰਨਾ ਚਾਹਾਂਗਾ ਇੱਥੋਂ ਦੇ ਨਗਰ ਨਿਵਾਸੀਆਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਬਹੁਤ ਸਾਥ ਦਿੱਤਾ ਹੈ। ਪਰ ਇੱਕ ਗੱਲ ਮੈਨੂੰ ਨਜ਼ਰ ਆ ਰਹੀ ਹੈ ਕਿ ਜਿਹੜੀ ਅੱਜ ਨਸ਼ਿਆਂ ਨਾਲ ਮੌਤ ਹੋ ਰਹੀ ਹੈ, ਨੌਜਵਾਨ ਨਸ਼ਿਆਂ 'ਚ ਜਾ ਰਹੇ, ਨੌਜਵਾਨ ਜਾ ਰਹੇ, ਵੀਹ ਸਾਲਾਂ, ਕੋਈ ਤੇਈ ਸਾਲ, ਕੋਈ ਪੱਚੀ ਸਾਲ, ਕਿਸੇ ਮਾਂ ਦੇ ਦੋ ਪੁੱਤ ਚਲੇ ਚਲੇ ਗਏ। ਉਹਦੇ ਲਈ ਜਿੱਥੇ ਸਰਕਾਰਾਂ ਜ਼ਿੰਮੇਵਾਰ, ਉੱਥੇ ਅਸੀਂ ਵੀ ਜ਼ਿੰਮੇਵਾਰ। ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਾਡੀ, ਮੈਂ ਕਹਾਂਗਾ ਕਿ ਸਾਨੂੰ ਪਿੰਡਾਂ ਦੇ ਵਿੱਚ ਇੱਕ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਕਿ ਕਿਹੜੇ ਪਰਿਵਾਰ ਦਾ ਬੱਚਾ ਨਸ਼ਾ ਕਰ ਰਿਹਾ, ਉਹਦੇ ਮਾਂ-ਬਾਪ ਨੂੰ ਬੁਲਾਓ ਗੁਰੂ ਮਹਾਰਾਜ ਦੀ ਹਜ਼ੂਰੀ 'ਚ, ਉਹਨੂੰ ਦੱਸੋ ਵੀ ਆਹ ਕਰ, ਅਗਰ ਨਹੀਂ ਕਰਨਾ, ਉਹ ਨਹੀਂ ਮੰਨਦਾ, ਉਹ ਬਾਪ ਦਾ ਡੋਪ ਟੈਸਟ ਕਰਾਓ ਤੇ ਉਹਦਾ ਮੁਕੰਮਲ ਤੌਰ ਤੇ ਬਾਈਕਾਟ ਹੋਣਾ ਚਾਹੀਦਾ ਸਮਾਜ। ਜੇ ਉਹਦਾ ਬਾਪ ਨਹੀਂ ਮੰਨਦਾ ਕਿ ਮੇਰਾ ਮੁੰਡਾ ਨਸ਼ਾ ਨਹੀਂ ਕਰਦਾ, ਭਾਵੇਂ ਜਿੰਨਾ ਮਰਜ਼ੀ ਹੋਵੇ, ਉਹਦਾ ਮੁਕੰਮਲ ਤੌਰ ਤੇ ਬਾਈਕਾਟ ਹੋਵੇ। ਮੈਂ ਕਹਾਂਗਾ ਜੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਸੀਂ ਇਹ ਰੋਲ ਸਹੀ ਅਦਾ ਕਰੀਏ ਤਾਂ ਮੈਂ ਇੱਕ ਬਹੁਤ ਹੱਦ ਤੱਕ ਅਸੀਂ ਨਸ਼ੇ ਤੋਂ ਦੂਰ ਜਾ ਸਕਦੇ ਸਾਡੇ ਬੱਚੇ, ਕਿਉਂਕਿ ਜਿਸ ਤਨ ਲੱਗੇ ਸੇ ਤਨ ਜਾਣੇ, ਕੌਣ ਜਾਣੇ ਪ੍ਰੀਤ ਪਰਾਈ। ਜਿਹਦੇ ਬੱਚੇ ਨੌਜਵਾਨ ਦੁਨੀਆ 'ਚ ਚਲੇ ਜਾਂਦੇ ਆ, ਉਹਨਾਂ ਨੂੰ ਦੁੱਖ ਲੱਗਦਾ, ਉਹ ਕਿਵੇਂ ਜ਼ਿੰਦਗੀ ਕੱਢਦੇ, ਤੇ ਉਹ ਵੀ ਨਸ਼ਿਆਂ ਦੇ ਕਾਰਨ। ਬੇਵਕਤੀ ਮੌਤ, ਕੋਈ ਮੌਤ ਦਾ ਮਕਸਦ ਹੀ ਨਹੀਂ ਹੈ। ਐਸਐਚਓ ਸਾਹਿਬ ਇੱਥੇ ਕੁਰਾਲੀ ਤੋਂ, ਡੀਐਸਪੀ ਸਾਹਿਬ ਨੂੰ ਕਹਿੰਦੇ ਤੁਹਾਡੇ ਨਗਰ 'ਚ ਅਸੀਂ ਇਕੱਠ ਰੱਖਣਾ। ਮੈਂ ਕਿਹਾ ਜੀ ਆਗੂ ਇਕੱਠ ਰੱਖਣਾ, ਪਰ ਅਸੀਂ ਇਹ ਸਖਤ ਫੈਸਲੇ ਕਰਾਂਗੇ। ਪਰ ਪੱਟ ਕੋਈ ਸਾਰਾ ਪਿੰਡ ਇਕੱਠਾ ਕਰਨਾ ਤੇ ਪੁੱਛਣਾ ਵੀ ਤੁਹਾਡੇ 'ਚ ਕੋਈ ਨਸ਼ਾ ਤਾਂ ਨਹੀਂ ਕਰਦਾ, ਕੋਈ ਕੋਈ ਬੱਚਾ ਨਸ਼ਾ ਕਰਦਾ ਤਾਂ ਦੱਸਿਓ, ਉਹਨੂੰ ਅਸੀਂ ਨਸ਼ਾ ਛੁਡਾਊ ਕੇਂਦਰ ਸੈਂਟਰ 'ਚ ਦਾਖਲ ਕਰਾਈਏ, ਉਹਨੂੰ ਕਾਉਂਸਲ ਕਰੀਏ, ਸਮਝਾਈਏ, ਗੁਰਬਾਣੀ ਦੇ ਨਾਲ ਜੋੜੀਏ ਬੱਚਿਆਂ ਨੂੰ। ਤਾਂ ਫਿਰ ਮੈਂ ਕਹਿ ਸਕਦਾ ਜੇ ਅਸੀਂ ਸਾਰੇ ਆਪਣੇ ਆਪਣੇ ਜੀਵਨ ਨਿਭਾਈਏ ਤਾਂ ਫਿਰ ਕੋਈ ਨਸ਼ੇ ਤੋਂ ਨਹੀਂ ਲੱਗ ਸਕਦਾ, ਨਸ਼ੇ ਦੂਰ ਹੋ ਜਾਂਦਾ। ਇਸ ਕਰਕੇ ਗੁਰੂ ਸਾਧ ਸੰਗਤ ਜੀ, ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ ਕਿ ਤੁਸੀਂ ਲੰਮਾ ਸਮਾਂ ਦਿੱਤਾ, ਕਿਉਂਕਿ ਮੈਂ ਦੇਖਦਾ ਭੋਗਾਂ ਤੇ ਜਾਂਦੇ ਕਿ ਅਸੀਂ ਕਾਹਲ ਵੀ ਕਰਦੇ ਵੀ ਜਲਦੀ ਜਾਣਾ, ਫਿਰ ਵੀ ਤੁਸੀਂ ਬਹੁਤ ਸਮਾਂ ਦਿੱਤਾ, ਬਹੁਤ ਧੰਨਵਾਦ। ਅਨੇਕ ਸਿੰਘ ਜੀ ਚੁੰਨੀ ਸਾਡੇ ਜਿੱਥੇ ਉਹ ਰਿਸ਼ਤੇਦਾਰ ਹੈ, ਉੱਥੇ ਉਹ ਭਰਾਵਾਂ ਦੀ ਤਰ੍ਹਾਂ ਸਾਡੇ ਨਾਲ ਖੜਦੇ, ਉਹਨਾਂ ਦੇ ਵੀ ਧੰਨਵਾਦ ਹੈ। ਜੈ ਸਿੰਘ ਸ਼ਿਖਰ ਸਾਹਿਬ ਹਾਜ਼ਰੀ ਲਵਾ ਕੇ ਗਏ। ਉਹ ਮੈਂ ਤਿੰਨ ਚਾਰ ਦਿਨ ਤੋਂ ਦੇਖ ਰਿਹਾ ਕੋਈ ਕੈਨੇਡਾ ਤੋਂ, ਕੈਲੀਫੋਰਨੀਆ ਤੋਂ, ਕਿਤੇ ਕਿਤੋਂ ਫੋਨ ਆ ਰਹੇ। ਮੈਨੂੰ ਕੱਲ ਕਹਿੰਦੇ ਤੂੰ ਰੋਟੀ ਦਾ ਖਾ ਲੈ, ਮੈਂ ਫੋਨ ਮਤਲਬ ਕਿ ਸੁਣ ਇੰਨੇ ਫੋਨ ਆ ਰਹੇ ਵੀ ਕਿਤੋਂ ਆ ਰਹੇ ਆ ਕਿ ਲੋਕਾਂ ਦਾ ਮੈਂ ਮਹਿਸੂਸ ਕਰ ਰਿਹਾ ਕਿ ਮੈਂ ਤਾਂ ਕੁਛ ਨਹੀਂ ਕਰਿਆ ਸਮਾਜ ਲਈ, ਹਲੇ ਤਾਂ ਅਸੀਂ ਐਮਐਲਏ ਐਮਪੀ ਨਹੀਂ ਬਣੇ, ਕੁਛ ਕੀਤਾ ਹੀ ਨਹੀਂ ਹੈ ਕਿ ਲੋਕ ਸਾਨੂੰ ਕਿਤੋਂ ਕਿਤੋਂ ਫੋਨ ਕਰਕੇ ਦੁੱਖ ਸਾਂਝਾ ਕਰ ਰਹੇ ਹੈ। ਬਹੁਤ ਧੰਨਵਾਦ। ਹਰਪਾਲ ਸਿੰਘ ਚੀਮਾ ਸਾਹਿਬ ਦਾ ਫੋਨ ਵੀ ਆਇਆ, ਉਹਨਾਂ ਨੇ ਸੋਗ ਮਤਾ ਵੀ ਭੇਜਿਆ, ਬਹੁਤ ਧੰਨਵਾਦ। ਹੋਰ ਵੀ ਜਿੰਨੇ ਵੀ ਸਾਥੀ ਹੈ, ਲਾਭ ਸਿੰਘ ਉਗੋਂ ਜੋ ਐਮਐਲਏ ਨੇ, ਰਣਜੀਤ ਸਿੰਘ ਬਰਲਾਸਪੁਰ ਐਮਐਲਏ ਨੇ, ਚਰਨਜੀਤ ਸਿੰਘ ਚੰਨੀ ਡਾਕਟਰ ਸਾਹਿਬ ਸਾਬਕਾ ਮੁੱਖ ਮੰਤਰੀ, ਉਹਨਾਂ ਦਾ ਵੀ ਸੋਗ ਮਤਾ ਆਇਆ। ਉਹਨਾਂ ਨੇ ਕਿਹਾ ਸੀ ਮੈਂ ਆਵਾਂਗਾ, ਲੇਕਿਨ ਫਿਰ ਉਹਨਾਂ ਨੇ ਸੋਗ ਮਤਾ ਭੇਜੇ ਕਿਉਂਕਿ ਰੁਝੇਵੇਂ ਹੁੰਦੇ। ਸਾਰਿਆਂ ਦਾ ਬਹੁਤ ਧੰਨਵਾਦ ਹੈ ਜਿਹੜੇ ਆਪਣੇ ਕੀਮਤੀ ਸਮਾਂ ਜਿਨ੍ਹਾਂ ਨੇ ਦੁੱਖ ਜ਼ਾਹਰ ਕੀਤਾ, ਸਾਰਿਆਂ ਦਾ ਧੰਨਵਾਦ। ਔਰ ਸਰਦਾਰ ਸੁੱਚਾ ਸਿੰਘ ਸਨੇਟਾ ਸਾਹਿਬ, ਸੇਵਾ ਸਿੰਘ ਮਰਵਾਲੀ ਜੀ, ਸਾਰੀ ਚਮਕੌਰ ਸਾਹਿਬ ਦੀ ਸਮੁੱਚੀ ਟੀਮ, ਜਿੱਥੋਂ ਮੈਨੂੰ ਤਿੰਨ ਵਾਰ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ, ਪਿਆਰ ਦਿੱਤਾ, ਔਰ ਮੇਰੇ ਰਿਸ਼ਤੇਦਾਰ ਦਮਾਦ ਡਾਕਟਰ ਇੰਦਰਪ੍ਰੀਤ ਸਿੰਘ ਜੀ ਔਰ ਸੁਪਰਡੈਂਟ ਸਾਹਿਬ ਸਤਿੰਦਰ ਸਿੰਘ ਜੀ ਔਰ ਪ੍ਰਿੰਸੀਪਲ ਰਣਜੀਤ ਸਿੰਘ ਜੀ, ਹੋਰ ਜਿੰਨੇ ਵੀ ਆਗੂ ਸਾਹਿਬਾਨ ਆਏ, ਸਾਰਿਆਂ ਦਾ ਧੰਨਵਾਦ। ਐਡਵੋਕੇਟ ਮਨਜੀਤ ਸਿੰਘ ਜੀ, ਐਡਵੋਕੇਟ ਹਰਪਿੰਦਰ ਸਿੰਘ ਸਾਹਿਬ, ਉਹਨਾਂ ਨੂੰ ਵੀ ਸਮਾਂ ਦੇਣਾ ਤੋਂ ਉਹਨਾਂ ਤੋਂ ਵੀ ਅਸੀਂ ਮਾਫੀ ਮੰਗਦੇ। ਔਰ ਸਮੁੱਚੀ ਬਹੁਜਨ ਸਮਾਜ ਪਾਰਟੀ ਚੰਡੀਗੜ੍ਹ ਦੀ ਸਮੁੱਚੀ ਟੀਮ, ਜਦੋਂ ਸੰਸਥਾ ਉੱਧਰ ਵੀ ਬੜੀ ਗਿਣਤੀ 'ਚ ਹੈ, ਅੱਜ ਵੀ ਬੜੀ ਗਿਣਤੀ 'ਚ ਆਏ। ਔਰ ਤਰਲੋਕ ਸਿੰਘ ਜੀ ਜਿਹੜੇ ਸਾਡੇ ਸਾਬਕਾ ਐਡਵੋਕੇਟ ਜਨਰਲ ਨੇ, ਉਹ ਵੀ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਦਾ ਧੰਨਵਾਦ। ਹੁਣ ਮੈਂ ਹੱਥ ਬੰਨ੍ਹ ਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨੀ ਚਾਹਾਂਗਾ, ਦੇਗਾਂ ਪਕਾਈਆਂ ਜਾਣਗੀਆਂ, ਤੁਸੀਂ ਸਾਰਿਆਂ ਨੂੰ ਦੇਗਾਂ ਲੈਣ ਤੋਂ ਬਾਅਦ ਜਿੰਨੀ ਕੁ ਲੋੜ ਆ ਲੰਗਰ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਣਾ। ਇੰਨੀ ਕੁ ਮੈਂ ਬੇਨਤੀ ਕਰਦਾ ਹੋਇਆ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।